ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸੰਸਦ ਦੇ ਵਿੱਚ ਵੱਡੀ ਸਟੇਟਮੈਂਟ ਵਕਫ ਬਿੱਲ ਨੂੰ ਲੈ ਕੇ ਦਿੱਤੀ ਗਈ ਹੈ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਬਾਰੇ ਬਹੁਤ ਕੁਝ ਇਸ ਵੇਲੇ ਚੱਲਦਾ ਪਿਆ, ਯਾਨੀ ਕਿ ਪੰਥਕ ਸਿਆਸਤ ਇਸ ਵੇਲੇ ਉਸ ਦੇ ਵਿੱਚ ਭੁਚਾਲ ਜ਼ਰੂਰ ਮਹਿਸੂਸ ਕੀਤਾ ਜਾ ਸਕਦਾ। ਵੱਡੀ ਗੱਲ ਇਹ ਹੈ ਕਿ ਬੀਜੇਪੀ ਦੇ ਖਿਲਾਫ ਹਰਸਿਮਰਤ ਕੌਰ ਬਾਦਲ ਦੀ ਸਟੇਟਮੈਂਟ ਆਉਣਾ, ਉਹ ਕਿੱਥੇ ਸਟੈਂਡ ਕਰਦਾ ਹੈ, ਅਕਾਲੀ ਦਲ ਵਾਸਤੇ ਕਿਸ ਤਰ੍ਹਾਂ ਦੀ ਸਿਚੁਏਸ਼ਨ ਬਣ ਸਕਦੀ ਹੈ, ਕਿਉਂਕਿ ਕਿਤੇ ਨਾ ਕਿਤੇ ਚਰਚਾਵਾਂ ਵੀ ਚੱਲ ਰਹੀਆਂ ਸੀ ਗੱਠਜੋੜ ਨੂੰ ਲੈ ਕੇ। ਇਹ ਸਮਝ ਲੈਣਾ ਬਹੁਤ ਜ਼ਰੂਰੀ ਹੈ। ਲੰਘੇ ਦਿਨ ਬਿਕਰਮ ਸਿੰਘ ਮਜੀਠੀਆ ਦੀ ਸਟੇਟਮੈਂਟ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ, ਉਹਨਾਂ ਦੀ ਆਪਸੀ ਮੀਟਿੰਗ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹ ਵੀ ਸਮਝਣਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਹਰਸਿਮਰਤ ਕੌਰ ਬਾਦਲ ਤੋਂ ਹੀ ਸ਼ੁਰੂ ਕਰਦੇ ਹਾਂ। ਬੇਸ਼ੱਕ ਇੱਕ ਵੱਡਾ ਮੁੱਦਾ ਬਣਿਆ ਹੋਇਆ ਇਸ ਵੇਲੇ ਵਕਫ ਬਿੱਲ ਦਾ, ਉਹਨਾਂ ਨੇ ਉਸ ਉੱਤੇ ਬੀਜੇਪੀ ਦੇ ਖਿਲਾਫ ਸਟੇਟਮੈਂਟ ਦੇ ਦਿੱਤੀ ਹੈ। ਇਹ ਹੁਣ ਕਿਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਨੇ ਅਕਾਲੀ ਦਲ ਵਾਸਤੇ?
ਦੇਖੋ ਸਾਹਿਬ ਸਿੰਘ ਜੀ, ਸਭ ਤੋਂ ਪਹਿਲੀ ਗੱਲ ਹੈ ਕਿ ਅਕਾਲੀ ਦਲ ਨੂੰ ਨਾ ਸਮਝਣਾ ਪਏਗਾ ਕਿ ਅਕਾਲੀ ਦਲ ਦਾ ਅਸਲੀ ਮੰਤਵ ਕੀ ਹੈ। ਇਹ ਤਾਂ ਇੱਕ ਰਾਜਨੀਤਿਕ ਪਾਰਟੀ ਹੋ ਗਈ ਅੱਜ ਕੱਲ੍ਹ ਦੇ ਦੌਰ ਦੇ ਵਿੱਚ, ਜਿਹੜਾ ਕਿ ਸੱਤਾ ਲੈ ਲਈ, ਗੱਡੀਆਂ 'ਚ ਘੁੰਮ ਲਿਆ, ਜੋ ਕਾਰੋਬਾਰ ਕਰਨੇ ਕਰ ਲਏ। ਲੇਕਿਨ ਬੇਸਿਕ ਜਿਹੜੇ ਤੁਸੀਂ ਅਕਾਲ ਪੁਰਖ ਦੇ ਪੈਰੋਕਾਰ, ਉਹਨੂੰ ਅਕਾਲੀ ਕਹਿੰਦੇ ਆ। ਤੇ ਜੇ ਤੁਸੀਂ ਆਜ਼ਾਦੀ ਤੋਂ ਪਹਿਲਾਂ ਦਾ ਅਕਾਲੀ ਦਲ ਦਾ ਇਤਿਹਾਸ ਦੇਖੋ ਤੇ ਇਤਿਹਾਸ ਉਹ ਸੀ ਜਿਹੜਾ ਜ਼ਬਰ ਦੇ ਜ਼ੁਲਮ ਦੇ ਖਿਲਾਫ ਸੀ। ਜੇ ਆਪਾਂ ਅਕਾਲੀ ਦਲ ਦੇ ਵੱਡੇ ਵੱਡੇ ਜਿਹੜੇ ਲੀਡਰ ਪੁਰਾਣੇ ਹੋਏ, ਮੰਨ ਲਓ ਬਾਬਾ ਖੜਕ ਸਿੰਘ ਹੋਏ, 15 ਵਾਰ ਜੇਲ੍ਹ ਗਏ, ਜੇਲ੍ਹ ਤਾਂ ਹਕੂਮਤਾਂ ਦੇ ਜ਼ਬਰ ਦੇ ਖਿਲਾਫ ਗਏ। ਤੇ ਮੌਜੂਦਾ ਜਿਹੜਾ ਦੌਰ ਹੈ, ਕਿਤੇ ਅਕਾਲੀ ਦਲ ਜਿਵੇਂ ਖੜਾ ਹੁੰਦਾ ਘੱਟ ਗਿਣਤੀਆਂ ਦੇ, ਵਕਫ ਬੋਰਡ ਤਾਂ ਬੇਸਿਕਲੀ ਜ਼ਮੀਨਾਂ ਦਾ ਘੱਟ ਗਿਣਤੀਆਂ ਦਾ ਮੁਸਲਮਾਨਾਂ ਦਾ ਹੈਗਾ, ਉਹਨਾਂ ਦੀਆਂ ਜ਼ਮੀਨਾਂ ਨੂੰ ਜਿਹੜਾ ਸਰਕਾਰ ਦੇ ਅਧੀਨ ਲਿਆਉਣ ਦੀਆਂ ਗੱਲਾਂ ਹੋ ਰਹੀਆਂ। ਲੇਕਿਨ ਗੱਲ ਇਹ ਹੈ ਕਿ ਜੇ ਅੱਜ ਘੱਟ ਗਿਣਤੀਆਂ ਦੀ ਉਸ ਜਿਹੜੀ ਚੱਲ ਰਿਹਾ ਵਾ ਦੌਰ, ਉਹਦੇ ਵਿੱਚ ਅਗਰ ਅਕਾਲੀ ਦਲ ਉਸ ਦੇ ਖਿਲਾਫ ਖੜਾ ਹੁੰਦਾ, ਉਸ ਘੱਟ ਗਿਣਤੀਆਂ 'ਚ ਮੁਸਲਮਾਨਾਂ ਨਾਲ ਖੜਾ ਹੁੰਦਾ, ਤੇ ਇਹਦਾ ਅਕਾਲੀ ਦਲ ਦਾ ਜਿਹੜਾ ਪੁਰਾਣਾ ਰੋਹ ਹੈ ਉਹ ਲੋਕਾਂ 'ਚ ਪੈਦਾ ਹੁੰਦਾ। ਪੰਜਾਬ ਦੇ ਜਿਹੜੇ ਲੋਕ ਹੈ, ਵੈਸੇ ਵੀ ਤੁਸੀਂ ਦੇਖੋ ਜ਼ਬਰ ਤੇ ਜ਼ੁਲਮ ਦੇ ਖਿਲਾਫ ਵੋਟ ਕਰਦੇ ਆ। ਬਈ ਅਸੀਂ ਜ਼ਬਰ ਦੇ ਅੱਗੇ, ਗੁਰੂ ਮਹਾਰਾਜ ਦਾ ਫਲਸਫਾ ਵੀ ਹੈ, ਜਿੰਨੇ ਸਿੱਖ ਗੁਰੂਆਂ ਦੀਆਂ ਕੁਰਬਾਨੀਆਂ ਹੋਈਆਂ ਉਹ ਇਤਿਹਾਸਿਕ ਹੈ ਤੇ ਉਹ ਸਾਰੀਆਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਹੋਈਆਂ। ਸ਼ਹਾਦਤਾਂ ਦਿੱਤੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਆਪਣੀ ਨਿੱਜੀ ਲੜਾਈ ਥੋੜ੍ਹਾ ਸੀ, ਉਹਨਾਂ ਦਾ ਆਪਣਾ ਨਿੱਜੀ ਕੋਈ ਲੜਾਈ ਨਹੀਂ ਸੀ। ਉਹਨਾਂ ਦੀ ਲੜਾਈ ਇਹ ਸੀ ਮੁਗਲਾਂ ਨਾਲ ਕਿ ਤੁਸੀਂ ਲੋਕਾਂ ਨੂੰ ਜ਼ਬਰਦਸਤੀ ਜ਼ੁਲਮ ਕਰਕੇ ਧਰਮ ਉਹਨਾਂ ਨੂੰ ਆਪਣੇ ਜਿਹੜਾ ਵਾ ਮੁਸਲਮਾਨ ਬਣਾ ਰਹੇ ਹੋ। ਇਹੀ ਉਹਨਾਂ ਦੀ ਲੜਾਈ ਸੀ। ਇਹੀ ਲੜਾਈ ਕਸ਼ਮੀਰੀ ਪੰਡਤਾਂ ਦੀ ਸੀ, ਬਈ ਉਹਨਾਂ ਨੂੰ ਧਰਮ ਜਿਹੜਾ ਵਾ ਛੱਡਣ ਲਈ ਮਜਬੂਰ ਕੀਤਾ ਜਾਂਦਾ ਸੀ ਤੇ ਉਹ ਜ਼ੁਲਮ ਸੀ ਤੇ ਜ਼ੁਲਮ ਦੇ ਖਿਲਾਫ ਗੁਰੂ ਮਹਾਰਾਜ ਨੇ ਸ਼ਹਾਦਤਾਂ ਦਿੱਤੀਆਂ। ਉਸ ਤੋਂ ਬਾਅਦ ਜੇ ਅਕਾਲੀ ਦਲ ਮੰਨ ਲਓ, ਜਿਵੇਂ ਅਕਾਲੀ ਦਲ ਦਾ ਜਨਮ ਹੋਇਆ, ਅਕਾਲੀ ਦਲ ਦਾ ਤਾਂ ਜਨਮ ਹਾਂ, 1920 ਤੋਂ ਬਾਅਦ ਹੋਇਆ, ਜਦੋਂ ਗੁਰਦੁਆਰਿਆਂ ਦੇ ਵਿੱਚ ਮਹੰਤ ਕਾਬਜ਼ ਸੀ ਤੇ ਅੰਗਰੇਜ਼ਾਂ ਦਾ ਉਹਨਾਂ ਨੂੰ ਥਾਪੜਾ ਸੀ ਪੂਰਾ, ਤੇ ਲੱਗਦਾ ਸੀ ਕਿ ਇੱਥੇ ਲੋਕਾਂ ਨਾਲ ਆਉਂਦੇ ਆ, ਬਦਤਮੀਜ਼ੀਆਂ ਕਰਦੇ ਆ ਇੱਥੇ। ਸੋ ਉਹਦੇ ਖਿਲਾਫ ਜਿਹੜੀ ਆਵਾਜ਼ ਉੱਠੀ, ਉਹ ਜਿਹੜੀ ਆਵਾਜ਼ ਹਕੂਮਤ ਦੇ ਖਿਲਾਫ ਉੱਠੀ, ਉਹ ਸਿੱਧੇ ਤੌਰ ਤੇ ਮਹੰਤਾਂ ਦੇ ਖਿਲਾਫ ਨਹੀਂ ਸੀ, ਲੇਕਿਨ ਉਹ ਅੰਗਰੇਜ਼ਾਂ ਦੇ ਖਿਲਾਫ ਸੀ, ਉਹਨਾਂ ਹਾਕਮਾਂ ਦੇ ਖਿਲਾਫ ਸੀ ਜਿਹੜੇ ਉਹਨਾਂ ਨੂੰ ਪੂਰੀ ਸ਼ਰਨ ਦਿੰਦੇ ਸੀ ਤੇ ਮਹੰਤਾਂ ਨੂੰ ਥਾਪੜਾ ਦਿੰਦੇ ਸੀ, ਡਟ ਕੇ ਰਹੋ। ਉਹ ਜ਼ੁਲਮ ਹੋਇਆ, ਮੋਰਚੇ ਲੱਗੇ, ਨਨਕਾਣਾ ਸਾਹਿਬ ਦਾ ਮੋਰਚਾ ਲੱਗਾ, ਗੁਰੂ ਕੇ ਬਾਗ ਦਾ ਮੋਰਚਾ ਲੱਗਾ, ਜੈਤੋ ਕਾ ਮੋਰਚਾ ਲੱਗਾ। ਉਹ ਸਾਰੇ ਮੋਰਚਿਆਂ ਦੇ ਵਿੱਚ ਇੰਨੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਉਹ ਇਸ ਕਰਕੇ ਦਿੱਤੀਆਂ ਕਿ ਅਸੀਂ ਇਸ ਜ਼ੁਲਮ ਦੇ ਖਿਲਾਫ ਹਾਂ। ਜੇ ਨਾਭੇ ਵਾਲੇ ਰਾਜੇ ਰਿਪੁਦਮਨ ਸਿੰਘ ਹੋਰਾਂ ਨੂੰ ਜਿਵੇਂ ਲਾਹਿਆ ਗਿਆ, ਜੋ ਉਹਨਾਂ ਨਾਲ ਕੀਤਾ ਗਿਆ, ਵਤੀਰਾ ਵਰਤਿਆ ਗਿਆ, ਉਹਦੇ ਨਾਲ ਸਾਰੀ ਸਿੱਖ ਕੌਮ ਤੇ ਅਕਾਲੀ ਦਲ ਖੜਾ ਹੋਇਆ, SGPC ਖੜੀ ਹੋਈ ਤੇ ਮੇਰੇ ਹਿਸਾਬ ਨਾਲ 400 ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ। ਅਕਾਲ ਤਖਤ ਸਾਹਿਬ ਤੋਂ ਪੈਦਲ ਮੋਰਚੇ ਲੱਗੇ, ਉੱਥੇ ਅਖੰਡ ਪਾਠ ਦਾ ਪਾਠ ਹੋਇਆ। ਤੇ ਇਸ ਦਾ ਮਤਲਬ ਜਿਹੜਾ ਇਤਿਹਾਸ ਹੈ, ਅਕਾਲੀ ਦਲ ਉਦੋਂ ਹੀ ਖੜਾ ਹੁੰਦਾ ਜਦੋਂ ਜ਼ੁਲਮ ਦੇ ਖਿਲਾਫ ਬੋਲਦਾ। ਤੇ ਜੇ ਤੁਸੀਂ ਦੇਖੋ, ਅਕਾਲੀ ਦਲ ਦੀ ਪਹਿਲੀ ਸਰਕਾਰ ਕਦੋਂ ਬਣੀ? 1966 ਤੋਂ ਬਾਅਦ ਜਸਟਿਸ ਗੁਰਨਾਮ ਸਿੰਘ ਦੀ ਪਹਿਲੀ ਸਰਕਾਰ ਬਣੀ। ਉਦੋਂ ਬਣੀ ਜਦੋਂ ਇੰਦਰਾ ਗਾਂਧੀ ਚਾਹੁੰਦੀ ਨਹੀਂ ਸੀ ਕਿ ਪੰਜਾਬ ਦਾ ਸੂਬਾ ਬਣੇ, ਜਵਾਹਰ ਲਾਲ ਨਹਿਰੂ ਨਹੀਂ ਚਾਹੁੰਦਾ ਸੀ ਕਿ ਪੰਜਾਬੀ ਸੂਬਾ ਬਣੇ। ਲੇਕਿਨ ਸਿੰਘਾਂ ਨੇ 1955 ਤੋਂ ਲੈ ਕੇ ਤੇ 55 ਤੋਂ ਸ਼ੁਰੂ ਕੀਤਾ, 59 'ਚ ਥੋੜਾ ਜ਼ੁਲਮ ਦੇ ਖਿਲਾਫ ਆਵਾਜ਼ ਤੇਜ਼ ਹੋਈ, 66 'ਚ ਆ ਕੇ ਪੰਜਾਬੀ ਸੂਬਾ ਬਣਾਉਣਾ ਪਿਆ, ਵਿੱਚ ਵੱਡੇ ਵੱਡੇ ਲੀਡਰਾਂ ਨੂੰ ਜੇਲ੍ਹ ਜਾਣਾ ਪਿਆ। ਜਿੰਨੀ ਵਾਰੀ ਉਹ ਜੇਲ੍ਹ 'ਚ ਗਏ, ਉਨੀ ਤੇਜ਼ ਬਾਊਂਸ ਬੈਕ ਜਿਹੜਾ ਅਕਾਲੀ ਦਲ ਕਰਦਾ। ਜਿੰਨੀ ਵਾਰੀ ਇਹ ਆਵਾਜ਼ ਚੱਕਦੇ ਕਿਸੇ ਵੀ ਹਕੂਮਤ ਦੇ ਖਿਲਾਫ, ਉਨੀ ਜਲਦੀ ਅਕਾਲੀ ਦਲ ਦੇ ਜਿਹੜੇ ਵਰਕਰ ਹੁੰਦੇ, ਜਿਹੜੀ ਗੁਰੂ ਮਹਾਰਾਜ ਦੀ ਬਖਸ਼ੀਸ਼ ਹੁੰਦੀ ਹੈ ਜਿੰਨਾ 'ਚ, ਮਤਲਬ ਦੇਖੋ ਸਿੰਘਾਂ 'ਚ, ਉਹ ਇੱਕਦਮ ਜ਼ੁਲਮ ਦੇ ਖਿਲਾਫ ਖੜੇ ਹੋ ਜਾਂਦੇ। ਹੁਣ ਉਸ ਤੋਂ ਬਾਅਦ ਵੀ ਹਟ ਜਾਈਏ ਜੇ, ਚਲੋ 1966 ਤੋਂ ਬਾਅਦ ਦੀ ਵੀ ਗੱਲ ਕਰ ਲਈਏ, ਜਦੋਂ ਜਦੋਂ ਵੀ ਕਿਤੇ ਹਾਕਮ ਸਰਕਾਰਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਜੇ 1977 ਦੇ ਵਿੱਚ ਮੰਨ ਲਓ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਦਿੱਤੀ, ਐਮਰਜੈਂਸੀ ਦਾ ਵਿਰੋਧ ਅਕਾਲੀ ਦਲ ਤੋਂ ਹੀ ਸ਼ੁਰੂ ਹੋਇਆ ਪੰਜਾਬ ਤੋਂ, ਤੇ ਜੇਲ੍ਹਾਂ 'ਚ ਗਏ। ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਵੱਡੇ ਲੀਡਰ ਦੇ ਤੌਰ ਤੇ ਨਿਕਲ ਕੇ ਆਏ ਤੇ ਪੰਜ ਵਾਰ ਸੱਤਾ ਦੇ ਵਿੱਚ ਕਾਬਜ਼ ਰਹੇ। ਯਾਨੀ ਇਹ ਇਤਿਹਾਸ ਹੈ ਬਈ ਅਸੀਂ ਪੰਜਾਬ ਦੇ ਲੋਕਾਂ ਨੇ ਉਹਨਾਂ ਲੋਕਾਂ ਦੇ ਨਾਲ ਖੜੇ ਹੋਣਾ ਜਿਨ੍ਹਾਂ ਦੇ ਉੱਤੇ ਜ਼ੁਲਮ ਹੋ ਰਿਹਾ ਹੋਵੇ ਜਾਂ ਉਹ ਘੱਟ ਗਿਣਤੀ 'ਚ ਹੋਣ। ਤੁਸੀਂ ਊਂ ਚੱਲ ਜਾਓ ਯਾਰ ਸੜਕ ਦੇ ਉੱਤੇ, ਕੋਈ ਕਿਸੇ ਗਰੀਬ ਨੂੰ ਕੁੱਟ ਪੈਂਦੀ ਹੋਵੇ ਤੇ ਜੇ ਉੱਥੋਂ ਸਿੰਘ ਨਿਕਲਦਾ ਹੋਵੇ ਤੇ ਉੱਥੇ ਖੜਾ ਹੋ ਜਾਂਦਾ ਤੇ ਹੱਥ ਫੜ ਲੈਂਦਾ, ਬਾਈ ਇਹਨੂੰ ਕਿਉਂ ਕੁੱਟਦੇ ਪਏ, ਨਾ ਉਹਦਾ ਲੈਣਾ ਤੇ ਨਾ ਦੇਣਾ। ਤੇ ਇਹੀ ਚੀਜ਼ਾਂ ਜਿਹੜੀਆਂ ਵਾ ਪੰਜਾਬ ਦੇ ਖੂਨ 'ਚ ਹੈ, ਪੰਜਾਬ ਦੇ DNA 'ਚ ਹੈ। ਔਰ ਅਕਾਲੀ ਦਲ ਅੱਜ ਉਸ ਮੁਹਾਨ ਤੇ ਹੈਗਾ ਜਿੱਥੇ ਇਹਨਾਂ ਕੋਲ ਇੱਕ MLA ਰਹਿ ਗਿਆ, ਬੀਬੀ ਮਜੀਠੀਆ, ਬਾਕੀ ਤਾਂ ਇਹਨਾਂ ਦੇ ਨਾਲ ਕੋਈ ਹੈ ਹੀ ਨਹੀਂਗਾ। ਤਿੰਨ ਸੀ, ਦੋ ਛੱਡ ਕੇ ਚਲੇ ਗਏ, ਠੀਕ ਹੈ। ਹੁਣ ਬੀਬੀ ਗਨੀਵ ਕੌਰ ਮਜੀਠੀਆ ਇੱਕ MLA ਆ, ਇੱਕ ਮੈਂਬਰ ਪਾਰਲੀਮੈਂਟ ਹੈ, ਅਕਾਲੀ ਦਲ ਤਾਂ ਖਤਮ ਹੋਇਆ ਪਿਆ। ਇਹਦੇ ਨਾਲ ਅਕਾਲੀ ਦਲ ਦੀ ਵਾਪਸੀ ਦਾ ਰਾਹ ਪੱਧਰਾ ਹੋਣਾ ਸ਼ੁਰੂ ਹੋ ਗਿਆ। ਜੇ ਅਕਾਲੀ ਦਲ ਦੀ ਰਾਹ ਪੱਧਰਾ ਹੁੰਦਾ ਪਿਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਰਾਹ ਪੱਧਰਾ ਹੁੰਦਾ ਪਿਆ, ਕਿਉਂਕਿ ਵਾਪਸੀ ਅਕਾਲੀ ਦਲ ਦੇ ਹੋਣ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵਾਪਸੀ ਹੋਣੀ ਆ।
ਤੇ ਇਸ ਕਰਕੇ ਜਿਵੇਂ ਘੱਟ ਗਿਣਤੀਆਂ ਦੇ ਨਾਲ ਖੜਨਾ ਔਰ ਜ਼ੁਲਮ ਦੇ ਖਿਲਾਫ ਬੋਲਣਾ, ਅਕਾਲੀ ਦਲ ਨੇ ਅਗਰ ਇਹ ਸ਼ੁਰੂ ਕੀਤਾ। ਹੁਣ ਤੁਸੀਂ ਇਹ ਦੋ ਚੀਜ਼ਾਂ ਮੇਰੀਆਂ ਧਿਆਨ ਨਾਲ ਸਮਝੋ ਜਰਾ। ਪਹਿਲਾਂ ਕਿਸਾਨੀ ਅੰਦੋਲਨ ਹੋਇਆ, ਉਦੋਂ ਹਰਸਿਮਰਤ ਕੌਰ ਬਾਦਲ ਕੇਂਦਰੀ ਵਜ਼ੀਰ ਸੀ, ਇਹ ਖੇਤੀ ਬਿੱਲਾਂ ਦੇ ਫੇਵਰ 'ਚ ਬੋਲ ਪਈ, ਅਕਾਲੀ ਦਲ ਦਾ ਨੁਕਸਾਨ ਹੋ ਗਿਆ। ਬਾਅਦ ਵਿੱਚ ਹਾਲਾਂਕਿ ਇਹਨੂੰ ਬਾਅਦ 'ਚ ਬੋਲਣਾ ਪਿਆ, ਮੰਤਰੀ ਛੱਡਣੀ ਪਈ ਕੁਰਸੀ, ਲੇਕਿਨ ਪਹਿਲਾਂ ਤਾਂ ਇਹਨੇ ਉਹਦੇ ਖਿਲਾਫ ਜਿਹੜੀ ਹਕੂਮਤ ਦੀ ਫੇਵਰ 'ਚ ਬੋਲਿਆ ਤੇ ਲੋਕਾਂ ਨੇ ਹਰਸਿਮਰਤ ਹੋਰੀ ਬਾਦਲ, ਪ੍ਰਕਾਸ਼ ਸਿੰਘ ਬਾਦਲ ਦਾ ਵਿਰੋਧ ਕਰਤਾ, ਇੱਥੇ ਜ਼ੁਲਮ ਦੇ ਖਿਲਾਫ ਆਵਾਜ਼ ਸ਼ੁਰੂ ਹੋ ਗਈ। ਫਿਰ ਧਾਰਾ 370 ਜਦੋਂ J&K ਦੀ ਤੋੜੀ ਗਈ, ਉਦੋਂ ਵੀ ਇਹਨਾਂ ਨੇ ਜਿਹੜੀ ਹੈ ਸਰਕਾਰ ਦੀ ਹਮਾਇਤ ਕੀਤੀ ਤੇ ਉਹਦਾ ਨੁਕਸਾਨ ਪੰਜਾਬ 'ਚ ਇਹਨਾਂ ਨੂੰ ਝੇਲਣਾ ਪਿਆ। ਹੁਣ ਇਹਨਾਂ ਨੂੰ ਵੀ ਸਮਝ ਆ ਗਈ ਹੈ ਕਿ ਅਸੀਂ ਹਾਕਮ ਧਿਰਾਂ ਦੇ ਜਿਹੜੀਆਂ ਧੱਕਾ ਹੋ ਰਿਹਾ ਹੋਵੇ ਜਾਂ ਲੱਗੇ ਕਿ ਘੱਟ ਗਿਣਤੀਆਂ ਦੇ ਉੱਤੇ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਜੇ ਉੱਥੇ ਅਕਾਲੀ ਦਲ ਆਪਣੀ ਆਵਾਜ਼ ਚੱਕਦਾ ਤੇ ਅਕਾਲੀ ਦਲ ਮਜ਼ਬੂਤ ਵੀ ਹੁੰਦਾ, ਬਾਉਂਸ ਬੈਕ ਵੀ ਹੁੰਦਾ ਤੇ ਰਾਹ ਵੀ ਪੱਧਰਾ ਹੁੰਦਾ। ਮੈਨੂੰ ਲੱਗਦਾ ਜਿਹੜਾ ਹਰਸਿਮਰਤ ਕੌਰ ਬਾਦਲ ਨੇ ਕੱਲ੍ਹ ਬੋਲਿਆ, ਉਹਦੇ ਨਾਲ ਪੰਜਾਬ ਦੇ ਅਕਾਲੀ ਦਲ 'ਚ ਇੱਕ ਬਦਲਾਵ ਔਰ ਜੋਸ਼ ਜ਼ਰੂਰ ਦੇਖਣ ਨੂੰ ਮਿਲੂਗਾ।
ਡਾਕਟਰ ਸਾਹਿਬ, ਬੀਬੀ ਬਾਦਲ ਦੇ ਇਸ ਉਦਮ ਦੇ ਨਾਲ ਘੱਟ ਗਿਣਤੀਆਂ ਦਾ ਇੱਕ ਵਰਗ ਪਸੀਚਿਆ ਜਾ ਸਕਦਾ ਆ, ਪਰ 2015-17 ਵਾਲੇ ਫੱਟ ਕੀ ਭਰੇ ਜਾ ਸਕਦੇ ਨੇ?
ਤੁਸੀਂ ਮੈਨੂੰ ਇਹ ਦੱਸੋ, ਜਿਹੜਾ ਪੰਜਾਬ ਹੈ, ਪੰਜਾਬ ਹੈ ਘੱਟ ਗਿਣਤੀਆਂ ਦਾ। ਪੰਜਾਬ 'ਚ ਕੀ ਹੈ? ਪੰਜਾਬ ਘੱਟ ਗਿਣਤੀਆਂ 'ਚ ਹੀ ਹੈ। ਇੱਥੇ ਸਿੱਖ ਕੌਮ ਜਿਹੜੀ ਹੈ ਉਹ ਜ਼ਿਆਦਾ ਹੈ ਤੇ ਸਿੱਖ ਕੌਮ ਦੇਸ਼ ਦੇ ਵਿੱਚ ਘੱਟ ਗਿਣਤੀਆਂ 'ਚ ਹੈ। ਤੇ ਇਹ ਜਿਹੜੀ ਪੰਜਾਬ 'ਚ ਇਹ ਨਹੀਂ ਹੈਗਾ ਕਿ ਉਹ ਇਕੱਲਾ ਘੱਟ ਗਿਣਤੀਆਂ ਦਾ, ਇੱਥੇ ਜਿਹੜੇ ਹੋਰ ਵੀ ਕਮਿਊਨਿਟੀ ਦੇ ਲੋਕ ਨੇ, ਦਲਿਤ ਲੋਕ ਨੇ, ਹੋਰ ਮਤਲਬ ਵਾਲਮੀਕੀ ਭਾਈਚਾਰਕ ਲੋਕ ਨੇ, ਰਵਿਦਾਸ ਸਮਾਜ ਦੇ ਲੋਕ ਨੇ, ਉਹ ਵੀ ਜਿਹੜੇ ਬਹੁਤੇ ਲੋਕ ਨੇ ਉਹ ਵੀ ਹਾਕਮ ਧਿਰਾਂ ਦੇ, ਸਾਡੇ ਬਲੱਡ 'ਚ ਵੀ ਹੈਗਾ ਨਾ, ਪੰਜਾਬ ਦਾ ਖੂਨ ਹੈ, ਹਾਕਮ ਧਿਰਾਂ ਦੇ ਇਸ ਚੀਜ਼ ਦਾ ਵਿਰੋਧ ਕਰਦੇ ਆ। ਕਈ ਲੋਕ ਖੁੱਲ੍ਹ ਕੇ ਕਰਦੇ, ਕੋਈ ਲੋਕ ਡਰ ਕੇ ਕਰਦੇ, ਲੇਕਿਨ ਹਰਸਿਮਰਤ ਕੌਰ ਬਾਦਲ ਨੇ ਕੱਲ੍ਹ ਲੋਕ ਸਭਾ ਦੇ ਵਿੱਚ ਉਹ ਮੈਂ ਤੁਹਾਨੂੰ ਦੱਸਦਾ ਉਸ ਨਬਜ ਨੂੰ ਟੱਚ ਕਰ ਲਿਆ, ਉਸ ਅਕਾਲੀ ਦਲ ਦੇ ਇਤਿਹਾਸ ਦੇ ਪੰਨੇ ਨੂੰ ਖੋਲ੍ਹ ਕੇ ਰੱਖ ਦਿੱਤਾ ਜਿਹਦੇ ਵਿੱਚ ਜ਼ਬਰ ਤੇ ਜ਼ੁਲਮ ਦੇ ਖਿਲਾਫ ਬੋਲਣ ਦਾ ਅਕਾਲੀ ਦਲ ਨੂੰ ਫਲਸਫਾ ਮਿਲਿਆ ਹੋਇਆ।
ਕਈ ਥਾਵਾਂ ਤੇ ਐਂ ਵੀ ਇਹਨੂੰ ਸਮਝਿਆ ਜਾ ਰਿਹਾ ਕਿ ਸ਼ਾਇਦ ਬੀਬੀ ਬਾਦਲ ਨੇ ਚਲੋ ਅਗਲੀ ਵਾਰ ਵਾਸਤੇ ਆਪਣੀ ਕੁਰਸੀ ਦੁਬਾਰਾ ਸਿਕਿਉਰ ਕਰਨ ਦਾ ਇੱਕ ਉਦਮ ਤਾਂ ਜ਼ਰੂਰ ਸ਼ੁਰੂ ਕਰ ਦਿੱਤਾ, ਪਰ ਇਹਦਾ ਓਵਰਆਲ ਅਕਾਲੀ ਦਲ ਤੇ ਇੰਪੈਕਟ ਨਹੀਂ ਹੈ ਉੱਦਾਂ ਦਾ ਪਊ।
ਦੇਖੋ, ਗੱਲ ਪਤਾ ਕੀ ਹੈ, ਅਕਾਲੀ ਦਲ ਹਜੇ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਚੱਲਦਾ ਸੀ। ਪੰਜਾਬ ਦੀਆਂ ਬਹੁਤੀਆਂ ਮੰਗਾਂ ਜਿਹੜੀਆਂ ਸਾਡੀਆਂ ਕੇਂਦਰ ਸਰਕਾਰ ਨਾਲ ਟਕਰਾਵ ਚੱਲਦੇ ਪਏ ਆ, ਔਰ ਜਿਨ੍ਹਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਪ੍ਰਮੁੱਖ ਹੈਗੀ ਹੈ, MSP ਦਾ ਮੁੱਦਾ ਹੈਗਾ, ਸਾਡੇ SYL ਦਾ ਮੁੱਦਾ, ਸਾਡਾ ਚੰਡੀਗੜ੍ਹ ਦਾ ਮੁੱਦਾ, ਇਹ ਸਾਰੇ ਮੁੱਦੇ ਕੇਂਦਰ ਸਰਕਾਰ ਦੇ ਨਾਲ ਹੈ। ਔਰ ਕਿਤੇ ਨਾ ਕਿਤੇ ਜਦੋਂ ਤੁਸੀਂ ਹਕੂਮਤਾਂ ਦੇ ਨਾਲ ਰਹਿ ਕੇ 2014 ਤੋਂ 2021 ਤੱਕ ਤੁਸੀਂ ਨਾਲ ਸਰਕਾਰ 'ਚ ਭਾਈਵਾਲ ਰਹਿ ਗਏ ਹੋ, ਜਦੋਂ ਮੁੱਦੇ ਹੱਲ ਨਹੀਂ ਹੋਏ ਤੇ ਲੋਕਾਂ ਨੇ ਇਹਨਾਂ ਨੂੰ ਜ਼ਮੀਨ 'ਤੇ ਸੁੱਟ ਦਿੱਤਾ।
ਹੁਣ ਉਹ ਮੁੱਦੇ ਅਗਰ ਇਹਨਾਂ ਦੇ ਨਾਲ ਟਕਰਾਵ ਦੀ ਸਥਿਤੀ 'ਚ ਚੱਲਦੇ, ਭਾਰਤੀ ਜਨਤਾ ਪਾਰਟੀ ਦੀ ਹਕੂਮਤ ਨਾਲ ਅਕਾਲੀ ਦਲ ਚੱਲਦਾ, ਤੇ ਘੱਟੋ ਘੱਟ ਪੰਜਾਬ ਦੇ ਲੋਕ ਤਾਂ ਉਹਦੇ ਨਾਲ ਖੜਨਾ ਸ਼ੁਰੂ ਹੋ ਜਾਂਦੇ ਆ। ਕੋਈ ਤਾਂ ਬੰਦਾ ਹੈਗਾ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਦਿੱਲੀ ਕਰ ਸਕਦਾ, ਕੋਈ ਤਾਂ ਬੋਲੇਗਾ ਨਾ, ਜਿਹੜਾ ਬੋਲੇਗਾ ਉਹ ਪੰਜਾਬ ਦਾ ਰਾਜਾ ਹੋਏਗਾ।
ਡਾਕਟਰ ਸਾਹਿਬ, ਜਦੋਂ ਅਕਾਲੀ ਦਲ ਦੀ ਗੱਲ ਕਰਦੇ ਨਾ, ਅਸੀਂ ਮੋਸਟਲੀ ਇੱਕ ਚੀਜ਼ ਭੁੱਲ ਜਾਂਦੇ ਆ, ਅਜੇ ਇੱਕ ਵੱਖਰਾ ਪੈਰਲਲ ਧੜਾ ਖੜਾ ਹੋ ਰਿਹਾ ਆ, ਸਿੱਧਾ ਖੜਾ ਨਹੀਂ ਹੋਇਆ। ਜਿਹੜਾ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹ ਅਕਾਲੀ ਦਲ ਦਾ ਤਾਂ ਹੋ ਨਹੀਂ ਸਕਦਾ, ਉਹ ਜ਼ਾਹਿਰ ਤੌਰ ਤੇ ਕੋਈ ਹੋਰ ਧੜਾ ਖੜਾ ਹੋ ਜਾਏਗਾ। ਜੇ ਇਦਾਂ ਵੀ ਹੁੰਦਾ ਆ, ਉਹਨਾਂ ਦੇ ਕੋਲ ਬਹੁਤ ਸਾਰਾ ਵੋਟ ਪਰਸੈਂਟੇਜ ਹੈਗਾ ਜਿਹੜਾ ਅਕਾਲੀ ਦਲ ਦਾ ਆਲਰੇਡੀ ਸੀਗਾ।
ਦੇਖੋ, ਪਤਾ ਕੀ ਹੈ, ਉਹ ਬਾਅਦ ਦੀਆਂ ਗੱਲਾਂ, ਲੇਕਿਨ ਮੈਂ ਗੱਲ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਰ ਰਿਹਾ, ਬੀਬੀ ਹਰਸਿਮਰਤ ਕੌਰ ਬਾਦਲ ਦੀ ਕਰ ਰਿਹਾ, ਜਿਹੜੇ ਇੱਕ ਸਿਆਸਤ ਦੇ ਵਿੱਚ ਬਹੁਤ ਹਾਸ਼ੀਏ ਤੇ ਜਾ ਰਹੇ ਆ। ਘੱਟੋ ਘੱਟ ਉਹਨਾਂ ਦੇ U Turn ਦੀ ਸੰਭਾਵਨਾ ਜਿਹੜੀ ਆ ਉਹ ਬਣਦੀ ਨਜ਼ਰ ਆ ਰਹੀ ਹੈ। ਕਿਸੇ ਸਟੇਜ ਤੇ ਵੀ ਆ ਕੇ ਉਹਨਾਂ ਦੇ U Turn ਜਿਹੜਾ ਵਾ, ਦੇਖੋ ਹਕੂਮਤ ਅੱਜ ਦੀ ਦੌਰ ਦੇ ਵਿੱਚ ਕੇਂਦਰ ਸਰਕਾਰ ਜਿੰਨੀ ਸ਼ਕਤੀਸ਼ਾਲੀ ਇਸ ਟਾਈਮ ਚੱਲ ਰਹੀ ਹੈ, ਜਿੰਨੀ ਮਜ਼ਬੂਤ ਚੱਲ ਰਹੀ ਹੈ, ਉਹਨਾਂ ਦੇ ਖਿਲਾਫ ਬੋਲਣਾ ਆਸਾਨ ਨਹੀਂ ਹੈਗਾ ਅੱਜ ਅਜੋਕੇ ਦੌਰ ਦੇ ਵਿੱਚ। ਉਹਨਾਂ ਨੇ ਬੋਲਿਆ ਤੇ ਇਹੀ ਲੋਕਾਂ ਦੇ ਵਿੱਚ ਮੈਸੇਜ ਗਿਆ ਕਿ ਕੋਈ ਬੋਲਿਆ, ਕਿਸੇ ਨੇ ਘੱਟ ਗਿਣਤੀਆਂ ਦੀ ਗੱਲ ਤਾਂ ਕੀਤੀ ਹੈ। ਔਰ ਸਿੱਖ ਜਿਹੜੀ ਕੌਮ ਹੈ ਉਹ ਵੈਸੇ ਵੀ ਘੱਟ ਗਿਣਤੀਆਂ ਦੇ ਨਾਲ ਖੜਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਉਹ ਘੱਟ ਗਿਣਤੀਆਂ ਨਾਲ ਖੜਦੀ ਹੈ, ਜ਼ੁਲਮ ਦੇ ਖਿਲਾਫ ਖੜਦੀ ਹੈ। ਸਾਡਾ ਸੂਬਾ ਵੈਸੇ ਹੀ ਘੱਟ ਗਿਣਤੀਆਂ ਦੇ ਆਧਾਰਿਤ ਹੈਗਾ। ਘੱਟੋ ਘੱਟ ਸਿਆਸਤ ਦੇ ਵਿੱਚ ਪੈਰ ਰੱਖਣ ਦੀ ਜਗ੍ਹਾ ਤਾਂ ਬਣ ਜਾਂਦੀ ਹੈ, ਨਹੀਂ ਤਾਂ ਅੱਗੇ ਤਾਂ ਪੈਰ ਰੱਖਣ ਦੀ ਜਗ੍ਹਾ ਹੀ ਹੈ ਨਹੀਂ ਸੀ।
ਡਾਕਟਰ ਸਾਹਿਬ, ਹੁਣ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਤੇ ਵੀ ਆਉਂਦੇ ਆ। ਲੰਘੇ ਕੱਲ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਨਸ਼ਰ ਹੋਇਆ, ਉਦੋਂ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਕੇ ਬਾਹਰ ਨੂੰ ਆਏ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਅਕਾਲੀ ਦਲ ਦਾ ਪ੍ਰੈਜ਼ੀਡੈਂਟ ਮੈਂ ਆ। ਮੈਨੂੰ ਲੱਗਦਾ ਸ਼ਾਇਦ ਉਹ ਪੁਰਾਣੇ ਟਾਈਮ 'ਚ ਹੀ ਅਜੇ ਤੱਕ ਜੀ ਰਹੇ।
ਪੁਰਾਣੇ ਟਾਈਮ 'ਚ ਨਹੀਂ ਜੀ ਰਹੇ। ਇਹ ਅਕਾਲੀ ਦਲ ਬੇਸਿਕਲੀ ਹਜੇ ਵੀ ਅੰਦਰ ਖਾਤੇ ਜਿਹੜਾ ਚਲਾਇਆ ਜਾ ਰਿਹਾ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਚਲਾਇਆ ਜਾ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਕਈ ਵਾਰ ਲੋਕਾਂ ਨੂੰ ਦਿਖਾਵੇ ਲਈ ਕਰਨ ਲਈ, ਲੇਕਿਨ ਅੱਜ ਵੀ ਅਕਾਲੀ ਦਲ ਦੇ ਸਾਰੇ ਫੈਸਲੇ ਉਹ ਹੋ ਰਹੇ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੇ ਜਾਣੇ ਆ। ਇਹ ਸਾਰੀਆਂ ਪਾਰਟੀਆਂ 'ਚ ਚੱਲਦਾ। ਜੇ ਅੱਜ ਰਾਹੁਲ ਗਾਂਧੀ ਕਵੇ ਕਿ ਮੈਂ ਪ੍ਰਧਾਨ ਜਿਹੜਾ ਦੇਸ਼ ਦੀ ਅਖਿਲ ਭਾਰਤੀ ਕਾਂਗਰਸ ਕਮੇਟੀ ਦਾ ਪ੍ਰਧਾਨ ਨਹੀਂ ਆ, ਮੱਲਿਕਾ ਅਰਜੁਨ ਖੜਗੇ ਆ, ਲੇਕਿਨ ਸਾਰੀ ਕਾਂਗਰਸ ਅੱਜ ਵੀ ਰਾਹੁਲ ਗਾਂਧੀ ਦੇ ਇਸ਼ਾਰੇ ਤੇ ਚੱਲਦੀ ਹੈ। ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਦੇ ਨਾਲ ਮਿਲ ਕੇ ਚੱਲਦੀ ਹੈ, ਫੈਸਲੇ ਉਹਨਾਂ ਦੇ ਹੀ ਹੁੰਦੇ ਆ। ਕਈ ਵਾਰ ਪਾਰਟੀ ਪ੍ਰਧਾਨ ਮੰਨ ਲਓ ਜਥੇਦਾਰ ਭੂੰਦੜ ਲਗਾਤੇ ਆ, ਲੇਕਿਨ ਫੈਸਲੇ ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੀ ਲਾਗੂ ਹੋਣੇ ਆ। ਔਰ ਜਿਹੜੀਆਂ ਹੁਣ ਅੱਗੋਂ ਜ਼ਿਲ੍ਹਾ ਪ੍ਰਧਾਨ ਬਣਾਉਣ ਲੱਗੇ ਨੇ, ਡੈਲੀਗੇਟਸ ਬਣਾਉਣ ਲੱਗੇ ਨੇ, ਉਹ 'ਚ ਵੀ ਕਲੀਅਰ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਦੁਆਰਾ ਪ੍ਰਧਾਨ ਬਣ ਰਹੇ ਆ।
ਇਹ ਮਤਲਬ ਉਹਨਾਂ ਨੇ ਆਪਣੇ ਆਪ ਹੀ ਸਿੱਧ ਕਰ ਦਿੱਤਾ ਕਿ ਮੈਂ
ਹੈ ਹੀ ਹੈ। ਇੱਕ ਤਾਂ ਹੁੰਦਾ ਨਾ ਬਈ ਅਸੀਂ ਲੋਕਾਂ ਨੂੰ ਦਿਖਾਣਾ, ਉਹ ਤਾਂ ਦਿਖਦਾ ਹੀ ਪਿਆ। ਜਿਹੜੇ ਲੋਕ ਰਾਜਨੀਤਿਕ ਦੀ ਘੋਖ ਕਰਦੇ ਆ ਉਹਨਾਂ ਨੂੰ ਦਿਖਦਾ ਪਿਆ ਸਰਦਾਰ ਸੁਖਬੀਰ ਸਿੰਘ ਬਾਦਲ ਹਜੇ ਵੀ ਅਕਾਲੀ ਦਲ ਦੇ ਪ੍ਰਧਾਨ।
ਡਾਕਟਰ ਸਾਹਿਬ, ਬਿਕਰਮ ਸਿੰਘ ਮਜੀਠੀਆ ਬਾਰੇ ਹੁਣ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ? ਕਿਉਂਕਿ ਮਾਮਲਾ ਮੋਹਾਲੀ ਕੋਰਟ ਪਹੁੰਚ ਚੁੱਕਿਆ, ਮੋਹਾਲੀ ਕੋਰਟ ਦੇ ਵਿੱਚ ਉਹਨਾਂ ਨੇ ਪਟੀਸ਼ਨ ਵੀ ਪਾ ਦਿੱਤੀ ਹੈ ਕਿ ਅਸੀਂ ਸਰਚ ਆਪਰੇਸ਼ਨਸ ਕਰਨੇ ਆ ਤੇ ਉਹਨਾਂ ਨੇ ਵਾਰੰਟ ਵੀ ਮੰਗ ਲਏ ਹੈ। ਕੀ ਆਉਂਦੇ ਸਮੇਂ 'ਚ ਬਿਕਰਮ ਸਿੰਘ ਮਜੀਠੀਆ ਦੇ ਠਿਕਾਣਿਆਂ ਦੇ ਉੱਤੇ ਛਾਪੇ ਪੈਣਗੇ?
ਨਹੀਂ, ਬਿਲਕੁਲ। ਦੇਖੋ, ਉਹਨਾਂ ਨੂੰ ਐਵੀਡੈਂਸ, ਮੈਂ ਤੁਹਾਨੂੰ ਅੱਗੇ ਲਾਸਟ ਜਿਹੜੀ ਨਾ ਤੁਹਾਨੂੰ ਮੈਂ ਦੱਸਿਆ ਪੂਰੀ ਕਿਸੇ ਤੁਸੀਂ ਨੂੰ ਦੋਸ਼ੀ ਕਿਸੇ ਨੂੰ ਕੋਰਟ 'ਚ ਬਣਾ ਕੇ ਉਹਨੂੰ ਚਾਰਜ ਸ਼ੀਟ ਕਰਨਾ ਤੇ ਉਹਦੇ ਵਿੱਚ ਤੁਹਾਨੂੰ ਸਾਰੇ ਉਪਰਾਲੇ ਕਰਨੇ ਪੈਣੇ ਆ, ਸਾਰੀਆਂ ਮਿਸਲਾਂ ਪੂਰੀਆਂ ਕਰਨੀਆਂ ਪੈਣੀਆਂ, ਸਾਰੇ ਸਬੂਤ ਜਿਹੜੇ ਆ ਉਹਨਾਂ ਨੂੰ ਜਿਮਣੀ ਦੇ ਵਿੱਚ ਲਿਖਣਾ ਪੈਣਾ, ਜਿਮਣੀ 'ਚ ਲਿਆਉਣਾ ਪੈਣਾ, ਕੋਰਟ ਦੇ ਵਿੱਚ ਪੇਸ਼ ਕਰਨਾ ਪੈਣਾ। ਕੱਲ੍ਹ ਨੂੰ ਇਹ ਕ੍ਰਾਸ ਐਗਜ਼ਾਮੀਨੇਸ਼ਨ ਹੋਣੇ, ਉਹ ਥੋੜ੍ਹਾ ਨਾ ਹੈਗਾ ਕਿ ਬਿਕਰਮ ਸਿੰਘ ਮਜੀਠੀਆ ਦੇ ਮਗਰ ਕੋਈ ਵਕੀਲ ਨਹੀਂ ਖੜ੍ਹਾ ਹੋਏਗਾ। ਉਹਦੇ ਲਈ ਜਿਰ੍ਹਾ ਹੋਊਗੀ ਬਈ ਤੁਸੀਂ ਕੀ ਕੰਮ ਕੀਤਾ, ਤੁਸੀਂ ਇਹਨੂੰ ਦੋਸ਼ੀ ਤਾਂ ਬਣਾ ਆਏ ਹੋ, ਕਦੀ ਇਹਦੇ ਘਰ ਗਏ ਹੋ, ਕਦੀ ਸਰਚ ਕੀਤੀ ਹੈ, ਕਦੀ ਚੈੱਕ ਕੀਤਾ, ਕੀ ਜਵਾਬ ਦੇਣਗੇ ਇਹ? ਇਹਨਾਂ ਕੋਲ SIT ਕੋਲ ਹਜੇ ਇਸੇ ਕਰਕੇ ਤਾਂ ਕਹਿੰਦਾ SIT ਬਦਲੀ ਗਈ ਹੈ। ਪੁਰਾਣੀਆਂ SIT ਨੇ ਇਸੇ ਕਰਕੇ ਕੰਮ ਹੀ ਨਹੀਂ ਕੀਤਾ, ਫਾਈਲ ਦਾ ਢਿੱਡ ਹੀ ਨਹੀਂ ਭਰਿਆ, ਪੂਰੀ ਕਾਨੂੰਨੀ ਪ੍ਰਕਿਰਿਆ ਪੂਰੀ ਨਹੀਂ ਕੀਤੀ, ਇਸੇ ਕਰਕੇ ਤਾਂ ਬਾਰ-ਬਾਰ SIT ਬਦਲੀ ਗਈ ਹੈ। ਔਰ ਇਹ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਹੁੰਦਾ ਵਾਰੰਟ ਲੈਣਾ, ਜੇ ਨਹੀਂ ਕੋਈ ਬੰਦਾ ਮਿਲਦਾ ਉਹਦੀ ਸਰਚ ਕਰਨੀ, ਉਹਦੇ ਇਸ਼ਤਿਹਾਰ ਜਾਰੀ ਕਰਨੇ, ਉਹ ਇਹ ਸਾਰੇ ਪ੍ਰਕਿਰਿਆ ਕਾਨੂੰਨੀ ਹੁੰਦੀ ਹੈ, ਜਿਹਨੂੰ ਅਸੀਂ ਕਹਿੰਦੇ ਇਹ ਜਿਹੜੀ ਆਪਾਂ ਚਾਰਜ ਸ਼ੀਟ ਫਾਈਲ ਕਰਦੇ, ਜਿਹਨੂੰ ਚਲਾਨ ਪੇਸ਼ ਕਰਨਾ ਜਦੋਂ ਕੋਰਟ 'ਚ ਹੁੰਦਾ, ਇਹ ਉਸ ਤੋਂ ਪਹਿਲਾਂ ਦੀਆਂ ਸਾਰੀਆਂ ਕਾਨੂੰਨੀ ਪ੍ਰਕਿਰਿਆ ਹੁੰਦੀਆਂ ਜਿਨ੍ਹਾਂ ਨੂੰ ਪੂਰਾ ਕੀਤਾ ਜਾਂਦਾ।
ਡਾਕਟਰ ਸਾਹਿਬ, 22 ਤੋਂ ਬਾਅਦ ਇੰਨੀ ਵਾਰ SITs ਦੁਬਾਰਾ ਬਣਾਈਆਂ ਗਈਆਂ, ਇਹੀ SIT ਇੰਨੀ ਵਾਰ ਬਣਾਈ ਗਈ, ਤੁਹਾਨੂੰ ਐ ਨਹੀਂ ਲੱਗਦਾ ਕਿ ਪਹਿਲਾਂ ਕਦੀ ਐਡਾ ਡਾਇਰੈਕਟ ਐਕਸ਼ਨ ਨਹੀਂ ਸੀ ਹੋਇਆ, ਐਤਕੀ ਬੜਾ ਸਿੱਧਾ ਹੀ ਐਕਸ਼ਨ ਹੋ ਗਿਆ?
ਨਹੀਂ, ਚਲਾਨ ਪੇਸ਼ ਕਰਨ ਦੀ ਤਿਆਰੀ ਹੋ ਰਹੀ ਹੈ ਨਾ, ਤੁਸੀਂ ਸਮਝਦੇ ਨਹੀਂ ਪਏ। ਜਦੋਂ ਚਲਾਨ ਪੇਸ਼ ਕਰਨਾ ਹੋਵੇ ਤੁਹਾਨੂੰ ਸਾਰੀ ਉਹਦੇ ਉਪਰਾਲੇ ਕਰਨੇ ਪੈਣੇ ਆ, ਉਹਦਾ ਪ੍ਰੋਟੋਕੋਲ, ਉਹਦਾ ਪ੍ਰੋਸੀਜਰ ਫਾਲੋ ਕਰਨਾ ਪੈਣਾ, ਕਿਉਂਕਿ ਚਲਾਨ ਪੇਸ਼ ਕਰਨ ਲਈ ਤੁਹਾਨੂੰ ਸਬੂਤ, ਸਬੂਤਾਂ ਦੀ ਕ੍ਰਾਸ, ਸਬੂਤਾਂ ਦੀ ਸਪੋਰਟ, ਹਰ ਚੀਜ਼ ਚਾਹੀਦੀ ਹੈ। ਹੁਣ ਇਹਦੇ ਵਿੱਚ ਕੀ ਹੋਇਆ, ਜਿਹੜੀਆਂ ਪੁਰਾਣੀਆਂ SIT ਆ ਉਹਨਾਂ ਨੇ ਵਰਕ ਪੂਰੀ ਤਰ੍ਹਾਂ ਨਹੀਂ ਕੀਤਾ। ਮੋਬਾਈਲ ਸੀਗੇ, ਉਹਨਾਂ ਦੀਆਂ ਕਾਲ ਡਿਟੇਲ ਸੀਗੀਆਂ, ਉਹਨਾਂ ਦੀਆਂ ਲੋਕੇਸ਼ਨ ਸੀਗੀਆਂ, ਸਾਰੀਆਂ ਸਫਾ ਮਿਸਲ 'ਤੇ ਲਿਆਉਣੀਆਂ ਚਾਹੀਦੀਆਂ ਸੀ। ਉਹ ਹੁਣ ਕਰਨੀਆਂ ਪੈ ਰਹੀਆਂ, ਲੇਕਿਨ ਹੁਣ ਟਾਈਮ ਬਹੁਤ ਹੋ ਗਿਆ। ਤੁਹਾਨੂੰ ਲੱਗਦਾ ਕਿ ਇੱਕਦਮ ਸ਼ੁਰੂ ਹੋ ਗਿਆ, ਲੇਕਿਨ ਇਹ ਹੈ ਕਿ ਸਾਰੇ ਐਵੀਡੈਂਸ ਤਾਂ ਉਸ ਸਫਾ ਮਿਸਲ 'ਤੇ ਲਿਆਉਣਾ ਹੀ ਪੈਣੇ ਨਾ।
ਠੀਕ ਹੈ, ਬਿਲਕੁਲ। ਐਵੀਡੈਂਸਸ ਗੈਦਰ ਕੀਤੇ ਜਾ ਰਹੇ ਆ ਕਿ ਬਿਕਰਮ ਸਿੰਘ ਮਜੀਠੀਆ ਵਾਸਤੇ ਤਣਾਅਪੂਰਵਕ ਸਥਿਤੀ ਹੈ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।